ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਢਿੱਲੋਂ ਵਲੌਗ ਤੇ। ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਵੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਟਾਈਮ ਹੈ ਜਿਹੜਾ ਸ਼ਾਮ ਦਾ ਹੋ ਗਿਆ, 5:30 ਦਾ, 5:15, 5:30 ਦਾ ਟਾਈਮ ਹੋ ਗਿਆ। ਆਪਾਂ ਸਬਜ਼ੀ ਹੈ ਜਿਹੜੀ ਉਹ ਬਣਾ ਲਈ ਆ। ਸਬਜ਼ੀ ਅੱਜ ਆਪਾਂ ਬਣਾਈ ਆ ਕਾਲੇ ਛੋਲੇ ਤੇ ਵਿੱਚ ਆਲੂ, ਕਿਉਂਕਿ ਸਾਡੇ ਜਿਹੜੇ ਸਬਜ਼ੀ ਬਣਦੀ ਆ ਉਹ ਕਾਲੇ ਛੋਲਿਆਂ ਦੇ ਵਿੱਚ ਆਲੂ ਆ ਜਿਹੜੇ ਜ਼ਰੂਰ ਪਾਏ ਜਾਂਦੇ ਆ। ਕਾਫੀ ਜ਼ਿਆਦਾ ਘਰ ਆ ਜਿਹੜੇ ਵੀ ਇਕੱਲੇ ਕਾਲੇ ਛੋਲਿਆਂ ਦੀ ਸਬਜ਼ੀ ਬਣਾਉਂਦੇ ਆ, ਉਹਨਾਂ ਨੂੰ ਉਬਾਲ ਕੇ ਤੇ ਵਿੱਚ ਆਲੂ ਨਹੀਂ ਪਾਉਂਦੇਗੇ, ਪਰ ਸਾਡੇ ਜਿਹੜੇ ਹਮੇਸ਼ਾ ਵਿੱਚ ਆਲੂ ਪਾਏ ਜਾਂਦੇ ਆ। ਪਰ ਅਸੀਂ ਆਲੂ ਵੀ ਉਬਾਲ ਹੀ ਲਈਦੇ ਆ ਵਿੱਚ, ਜਦੋਂ ਕਾਲੇ ਛੋਲੇ ਉਬਾਲੀਦੇ ਨਾ ਨਾਲ ਹੀ ਆਲੂ ਉਬਾਲ ਲਈਦੇ, ਤੇ ਉਹਦੇ ਨਾਲ ਜਿਹੜੀ ਤਰੀ ਆ ਉਹ ਕਾਫੀ ਜ਼ਿਆਦਾ ਸੰਘਣੀ ਬਣ ਜਾਂਦੀ ਆ। ਸਬਜ਼ੀ ਆਪਾਂ ਬਣਾ ਲਈ ਆ, ਸਰਬਜੀਤ ਉੱਧਰ ਆਟਾ ਗੁੰਨਦੀ ਆ ਤੇ ਫਿਰ ਆਪਾਂ ਧਾਰਾਂ ਚੋਵਾਂਗੇ। ਧਾਰਾਂ ਆਪਾਂ 5:45 ਵਜੇ ਧਾਰਾਂ ਚੋਈ ਦੀਆਂ, ਕਿਉਂਕਿ ਹੁਣ ਦਿਨਾਂ ਦਾ ਪਹਿਲਾਂ ਨਾਲੋਂ ਕਾਫੀ ਫਰਕ ਪੈ ਗਿਆ, ਜਿਹੜਾ ਜਲਦੀ ਜਿਹੜਾ ਹਨੇਰਾ ਹੋ ਜਾਂਦਾ। ਸੁਬਾਹ ਵੀ ਆਪਾਂ 6 ਵਜੇ ਧਾਰ ਚੋਈਦੀ ਆ। ਇਸ ਵੇਲੇ ਤਾਂ ਹੁਣ ਬਸ ਦਿਨੋਂ ਦਿਨ ਦਿਨਾਂ ਦਾ ਫਰਕ ਪੈ ਜਾਣਾ ਤੇ ਆਪਾਂ ਨੂੰ ਜਿਹੜੀ ਛੇਤੀ ਧਾਰ ਚੋਣੀ ਪਿਆ ਕਰਨੀ ਆ। ਹੁਣ ਆਪਾਂ ਬਸ ਧਾਰ ਸਰਬਜੀਤ ਆਟਾ ਗੁੰਨਦੀ ਤੇ ਉਸ ਤੋਂ ਬਾਅਦ ਧਾਰਾਂ ਚੋਵਾਂਗੇ। ਉੱਧਰ ਆਪਾਂ ਧਾਰਾਂ ਹੁਣ ਆਪਣੇ ਦੋ ਆ ਚੋਣ ਵਾਲੀਆਂ, ਇੱਕ ਗਾਂ ਲਿਆਂਦੀ ਆਪਾਂ ਤੇ ਇੱਕ ਮੱਝ ਦੀ ਧਾਰ ਆਪਣੇ ਚੋਣ ਵਾਲੀ। ਬਾਕੀ ਬੱਚਿਆਂ ਦਾ ਜਿਹੜਾ ਪੇਪਰ ਹੋਈ ਜਾਂਦੇ, ਵਿੱਚ ਛੁੱਟੀਆਂ ਆ ਜਾਂਦੀਆਂ, ਇੱਕ ਦੋ ਆ ਜਾਂਦੀਆਂ, ਕਦੇ ਇੱਕ ਆ ਜਾਂਦੀ ਹੈ, ਕਦੇ ਦੋ ਛੁੱਟੀਆਂ ਆ ਜਾਂਦੀਆਂ। ਹਰਿੰਦਰ ਤਾਂ ਵੈਸੇ ਡੇਲੀ ਸਕੂਲ ਜਾਂਦਾ, ਉਹਦਾ 11:30 ਵਜੇ ਉਹਨੂੰ ਛੁੱਟੀ ਹੁੰਦੀ ਆ, 11:30 ਵਜੇ ਆਉਂਦਾ ਉਹ। 3 ਕੁ ਘੰਟੇ ਜਿਹੜੇ ਉਹਨਾਂ ਨੂੰ ਉੱਥੇ ਅਗਲੇ ਜਿਹੜੇ ਹੁੰਦਾ ਪੇਪਰ ਹੁੰਦਾ ਉਹਦੀ ਪ੍ਰੈਕਟਿਸ ਕਰਵਾ ਦਿੰਦੇ ਅੱਗੋਂ, ਸਿਲੇਬਸ ਆ ਜਿਹੜਾ ਉਹਨਾਂ ਨੂੰ ਕਰਵਾ ਦਿੰਦੇ ਅੱਗੋਂ ਉਹ। ਤੇ ਸ਼ਾਇਦ ਕੱਲ੍ਹ ਨੂੰ ਮੈਨੂੰ ਲੱਗਦਾ ਉਹਨੂੰ ਛੁੱਟੀ ਆ। ਕਾਫੀ ਦਿਨ ਪਹਿਲਾਂ ਹਰਿੰਦਰ ਵੀ ਢਿੱਡ ਢਿੱਡ ਕਰਦਾ ਰਿਹਾ ਵੀ ਮੇਰਾ ਢਿੱਡ ਦੁਖਦਾ, ਮੇਰਾ ਢਿੱਡ ਦੁਖਦਾ। ਫਿਰ ਉਸ ਦਿਨ ਸਕੈਨ ਕਰਾ ਕੇ ਲਿਆਂਦੀ ਸੀ, 3-4 ਦਿਨ ਹੋ ਗਏ ਆ। ਉਹਦੇ ਸਕੈਨ ਦੇ ਵਿੱਚ ਇਨਫੈਕਸ਼ਨ ਆਈ ਸੀਗੀ, ਪੇਟ ਦੇ ਵਿੱਚ ਵੀ ਇਨਫੈਕਸ਼ਨ ਆ। ਤੇ ਉਹ ਫਿਰ ਉਹਨੂੰ ਅਗਲੇ ਦਿਨ ਆਪਾਂ ਮੋਗੇ ਦਿਖਾ ਕੇ ਆਂਦਾ। ਸ਼ਨੀਵਾਰ ਉਹਦੀ ਕਰਾਈ ਸੀਗੀ ਸਕੈਨ ਤੇ ਫਿਰ ਐਤਵਾਰ ਮੋਗੇ ਲੈ ਕੇ ਗਏ। ਪਹਿਲਾਂ ਹੋਰ ਡਾਕਟਰ ਕੋਲੇ ਗਏ ਸੀ ਤੇ ਉਹ ਡਾਕਟਰ ਆਪਾਂ ਨੂੰ ਮਿਲਿਆ ਨਹੀਂ ਗਾ, ਬੱਚਿਆਂ ਦਾ ਡਾਕਟਰ ਸੀ ਉਹ ਵੀ, ਉਹ ਆਪਾਂ ਨੂੰ ਮਿਲਿਆ ਨਹੀਂ, ਕਿਉਂਕਿ ਐਤਵਾਰ ਨੂੰ ਜਿਹੜੇ ਵੀ ਕਾਫੀ ਜ਼ਿਆਦਾ ਡਾਕਟਰ ਨਹੀਂ ਆਉਂਦੇ ਗੇ। ਹਸਪੀਟਲ ਤਾਂ ਖੁੱਲ੍ਹਾ ਸੀ ਉਹਨਾਂ ਦਾ, ਪਰ ਡਾਕਟਰ ਜਿਹੜੇ ਮੇਨ ਡਾਕਟਰ ਆ, ਸੀਨੀਅਰ ਡਾਕਟਰ, ਉਹ ਹੈ ਨਹੀਂ ਸੀਗੇ। ਫਿਰ ਹੋਰ ਡਾਕਟਰ ਕੋਲ ਲੈ ਕੇ ਗਏ ਤੇ ਫਿਰ ਉਹਨਾਂ ਨੇ ਵੀ ਦੇਖਿਆ ਦੁਖਿਆ, ਉਹ ਆਂਦੇ ਵੀ ਇਹਨੂੰ ਤੁਸੀਂ ਪਾਣੀ ਜਿਹੜਾ ਕਿਹੜਾ ਦਿੰਦੇ ਆ? ਅਸੀਂ ਕਿਹਾ ਵੀ ਅਸੀਂ ਫਿਲਟਰ ਵਾਲਾ ਪਾਣੀ ਜਿਹੜਾ ਉਹ ਨਹੀਂ ਵਰਤਦੇ ਗੇ, ਨੋਰਮਲ ਪਾਣੀ ਅਸੀਂ ਤਾਂ ਵਰਤਦੇ ਹਾਂ। ਉਹਨਾਂ ਨੇ ਕਿਹਾ ਵੀ ਜਿਹੜਾ ਪਾਣੀ ਆ ਉਹ ਉਬਾਲ ਕੇ ਦਿਆ ਕਰੋ ਇਹਨੂੰ ਬੱਚੇ ਨੂੰ ਤੁਸੀਂ।
ਹੁਣ 4 ਦਿਨ ਹੋ ਗਏ ਆ ਵੀ ਜਿਹੜਾ ਪਾਣੀ ਆ ਉਹ ਉਬਾਲ ਕੇ ਹੀ ਦੇਈਦਾ ਇਹਨੂੰ, ਜਿਹੜੀ ਦਵਾਈ ਉਹਨਾਂ ਨੇ ਦਿੱਤੀ ਸੀ 4 ਦਿਨਾਂ ਦੀ। ਹੁਣ ਵੈਸੇ 2 ਦਿਨ ਹੋ ਗਏ ਆ ਵੀ ਇਹ ਆਂਦਾ ਵੀ ਮੇਰੇ ਨਹੀਂ ਦਰਦ ਹੁੰਦਾ ਗਾ, ਨਹੀਂ ਮੇਰਾ ਢਿੱਡ ਦੁਖਦਾ ਗਾ। ਪਹਿਲਾਂ ਤਾਂ 2 ਦਿਨ ਬਹੁਤ ਜ਼ਿਆਦਾ ਕਹਿੰਦਾ ਰਿਹਾ ਵੀ ਮੇਰੇ ਦਰਦ ਹੁੰਦਾ, ਮੇਰੇ ਦਰਦ ਹੁੰਦਾ। ਤੇ ਸ਼ਾਇਦ ਕੋਈ ਜਿਵੇਂ ਧਰਨ ਧੁਰਨ ਦਾ ਵੀ ਹੋ ਜਾਂਦਾ, ਕਿਉਂਕਿ ਬੱਚਾ ਇਹ ਨਾ ਕਾਫੀ ਜ਼ਿਆਦਾ ਛਾਲਾਂ ਛੂਲਾਂ ਵੀ ਮਾਰਦਾ ਰਹਿੰਦਾ, ਕਦੇ ਕਹੀ ਚੱਕ ਕੇ ਕੁਛ ਪੱਟਣ ਲੱਗ ਗਿਆ, ਕਦੇ ਕੁਛ ਕਰਨ ਲੱਗ ਗਿਆ, ਉਵੇਂ ਵੀ ਸੋਜ ਵੀ ਹੋ ਜਾਂਦੀ ਹੈ ਕਈ ਵਾਰੀ ਜਿਵੇਂ ਨਾੜਾਂ ਨੂੜਾਂ ਨੂੰ। ਤੇ ਇਹ ਉੱਧਰ ਥੜਾ ਆਪਣੇ ਜਿਵੇਂ ਹੁਣ ਘਰ ਆ ਕਾਫੀ ਉੱਚਾ, ਜਿਹੜੇ ਪੁਰਾਣੇ ਕਮਰੇ ਉਹ ਆਪਣੇ ਕਾਫੀ ਨੀਵੇਂ ਆ ਉੱਧਰ। ਉੱਧਰ ਇਹ ਥੜੇ ਤੋਂ ਇਹਨੂੰ ਆਦਤ ਆ, ਇਹਨੇ ਖੜੇ ਨੇ ਉੱਥੋਂ ਥੜੇ ਤੋਂ ਤੇ ਥੱਲੇ ਛਾਲ ਮਾਰਨੀ ਹੈ, ਪੌੜੀਆਂ ਰਾਹੀਂ ਨਹੀਂ ਉਤਰਦਾ ਕਿ ਤੇ ਥੱਲੇ ਛਾਲ ਮਾਰਦਾ, ਤੇ ਉਹ ਕਈ ਵਾਰੀ ਉਹਦੇ ਨਾਲ ਜਿਵੇਂ ਸੋਜ ਵੀ ਹੋ ਜਾਂਦੀ ਹੈ ਨਾੜਾਂ ਨੂੰ। ਤੇ ਹੁਣ 4 ਦਿਨਾਂ ਦੀ ਦਵਾਈ ਸੀ, ਤੇ ਹੁਣ ਦਵਾਈ ਇਹਦੀ ਜਿਹੜੀ ਕੱਲ੍ਹ ਨੂੰ ਉਹ ਖਤਮ ਹੋ ਜਾਣੀ, 4 ਦਿਨ ਹੋ ਜਾਣੇ ਆ ਕੱਲ੍ਹ ਨੂੰ। ਹੁਣ ਕੱਲ੍ਹ ਨੂੰ ਦੇਖਦੇ ਹਾਂ ਫਿਰ ਦਵਾਈ ਇੱਕ ਵਾਰੀ ਹੋਰ ਦਿਖਾ ਲਿਆਵਾਂਗੇ। ਵੈਸੇ ਤਾਂ ਹੁਣ ਇਹ ਕਹਿੰਦਾ ਵੀ ਮੈਂ ਠੀਕ ਆ। ਉੱਧਰੋਂ ਮੇਰੇ ਸਿਰ ਨੂੰ ਆ ਜਿਹੜੇ ਕਾਫੀ ਦਿਨ ਹੋ ਗਏ ਚੱਕਰ ਆਉਂਦੇ ਆ ਸਿਰ ਨੂੰ, ਤੇ ਬਹੁਤ ਜ਼ਿਆਦਾ ਆ ਪਰੇਸ਼ਾਨੀ ਜਿਹੀ ਆ, ਕਿਉਂਕਿ ਸਿਰ ਦੇ ਆਸਰੇ ਹੀ ਆਪਾਂ ਜਿਹੜੇ ਤੁਰੇ ਫਿਰਦੇ ਆ। ਜਦੋਂ ਸਿਰ ਨੂੰ ਚੱਕਰ ਆਉਂਦੇ ਆ ਫਿਰ ਤੁਰਨ ਨੂੰ ਵੀ ਦਿਲ ਨਹੀਂ ਕਰਦਾ ਗਾ, ਕੰਮ ਨੂੰ ਵੀ ਜੀਅ ਨਹੀਂ ਕਰਦਾ ਕਿਸੇ ਨੂੰ। ਤੇ ਪਰ ਆਪਾਂ ਇੰਨਾ ਗੋਲਿਆ ਜਿਹਾ ਹੀ ਨਹੀਂ ਗਾ ਵੀ ਚੱਲ ਕੋਈ ਨਹੀਂ ਹਟ ਜਾਣਗੇ। ਕਈ ਵਾਰੀ ਹੁੰਦਾ ਵੀ ਕਿਸੇ ਦਵਾਈ ਖਾਣ ਨਾਲ ਆਪਾਂ ਨੂੰ ਹੁੰਦਾ ਵੀ ਕੋਈ ਦਵਾਈ ਆਪਾਂ ਖਾ ਲਈ ਆ ਤੇ ਉਹਦੇ ਨਾਲ ਹੋਣ ਲੱਗ ਗਿਆ ਇਸ ਤਰ੍ਹਾਂ। ਪਰ ਕਾਫੀ ਦਿਨ ਹੋ ਗਏ, ਘੱਟੋ ਘੱਟ 20 ਦਿਨ ਹੋ ਗਏ ਆ। ਇੱਥੋਂ ਦਵਾਈ ਲਿਆਂਦੀ ਸੀ ਆਪਣੇ ਤਲਵੰਡੀਓਂ, ਉਹ ਖਾਧੀ ਕਿੰਨੇ ਦਿਨ, ਉਹਦੇ ਨਾਲ ਕੋਈ ਫਰਕ ਨਹੀਂ ਪਿਆ ਗਾ। ਫਿਰ ਅਸੀਂ ਉਸ ਦਿਨ ਇਹਨੂੰ ਹਰਿੰਦਰ ਨੂੰ ਲੈ ਕੇ ਗਏ ਆ ਮੋਗੇ, ਤੇ ਉਸ ਦਿਨ ਫਿਰ ਇਹਦੇ ਹਰਮਨ ਦੇ ਡੈਡੀ ਕਹਿੰਦੇ ਵੀ ਆਪਾਂ ਸਿਰ ਦੀ ਜਿਹੜੀ ਉਹ MRI ਕਰਾ ਕੇ ਦੇਖ ਲਈਏ। ਸਿਰ ਦੀ MRI ਕਰਾਈ, ਉਹਦੇ ਵਿੱਚ ਕੁਛ ਨਹੀਂ ਆਇਆ ਗਾ। ਉਹ ਆਂਦੇ ਵੀ ਇਹਦੇ ਵਿੱਚ ਕੋਈ ਨੁਕਸ ਨਹੀਂ ਗਾ, ਸਿਰ ਦੇ ਵਿੱਚ ਬਿਲਕੁਲ ਸਹੀ ਆ। ਫਿਰ ਉਹ ਆਂਦੇ ਤੁਸੀਂ ਗਰਦਨ ਦੀ ਕਰਾ ਕੇ ਲੈ ਕੇ ਆਓ। ਫਿਰ ਗਰਦਨ ਦੀ ਕਰਵਾਈ, ਪਹਿਲਾਂ 5000 ਉਹਦੇ 'ਤੇ ਲਾਇਆ, ਫਿਰ ਉਹਦੇ 'ਤੇ ਲਾਇਆ। MRI 2 ਕਰਾਈਆਂ ਉਸ ਦਿਨ, ਕਰਵਾ ਕੇ ਫਿਰ ਉਹਦੇ ਵਿੱਚ ਨੁਕਸ ਆਇਆ ਜਿਹੜੀ ਗਰਦਨ ਦੀ ਕਰਵਾਈ ਆ। ਉਹ ਫਿਰ ਡਾਕਟਰ ਨੇ ਸਾਨੂੰ, ਉਹਨਾਂ ਨੇ ਜਿੱਥੋਂ ਆਪਾਂ MRI ਕਰਾਈ, ਉਹਨਾਂ ਨੇ ਅੱਗੋਂ ਸਾਨੂੰ ਹੋਰ ਕਿਸੇ ਡਾਕਟਰ ਕੋਲੇ ਭੇਜਤਾ, ਕਹਿੰਦੇ ਤੁਸੀਂ ਉੱਥੇ ਜਾਓ, ਉਹ ਤੁਹਾਨੂੰ ਦਵਾਈ ਦੇ ਦੇਣਗੇ ਤੇ ਵੀ ਹੱਲ ਹੋ ਜਾਊਗਾ ਇਹਦਾ। ਹਜੇ ਤੁਹਾਨੂੰ ਵੀ ਤੁਸੀਂ MRI ਕਰਾ ਲਈ ਹੈ ਤੇ ਤੁਹਾਨੂੰ ਪਤਾ ਲੱਗ ਗਿਆ ਛੇਤੀ ਇਹ। ਉਹਨਾਂ ਨੇ ਅੱਗੋਂ ਹੋਰ ਡਾਕਟਰ ਕੋਲੇ ਭੇਜਤਾ। ਆਪਾਂ ਹੋਰ ਕਿਸੇ ਵੀ ਚੀਜ਼ ਦਾ ਜਿਹੜਾ ਉਹ ਮੁੱਲ ਆ ਜਿਹੜਾ ਘੱਟ ਵੱਧ ਕਰ ਲੈਂਦੇ ਹਾਂ, ਕੁਛ ਵੀ ਆਪਾਂ ਬਾਜ਼ਾਰ 'ਚੋਂ ਖਰੀਦਣ ਜਾਂਦੇ ਹਾਂ, ਆਪਾਂ ਜਿਹੜਾ ਮੁੱਲ ਆ ਉਹ ਘੱਟ ਵੱਧ ਕਰ ਲੈਂਦੇ ਹਾਂ। ਪਰ ਜਦੋਂ ਆਪਾਂ ਡਾਕਟਰ ਕੋਲ ਚਲੇ ਜਾਂਦੇ ਹਾਂ, ਉਦੋਂ ਤਾਂ ਡਾਕਟਰ ਜਿੰਨੇ ਪੈਸੇ ਆਪਣੇ ਤੋਂ ਮੰਗਦਾ ਆਪਾਂ ਨੂੰ ਉਨੇ ਹੀ ਦੇਣੇ ਪੈਂਦੇ ਆ। ਉਹ ਤਾਂ 1 ਰੁਪਈਆ ਨਹੀਂ ਆਪਾਂ ਘੱਟ ਕਰ ਸਕਦੇ ਗੇ ਡਾਕਟਰ ਦੇ ਜਿਹੜੇ ਪੈਸੇ ਉਹਨਾਂ ਨੇ ਮੰਗ ਲਏ ਆ। ਤੇ ਬਾਅਦ 'ਚ ਜਦੋਂ ਦੂਸਰੇ ਡਾਕਟਰ ਕੋਲੇ ਗਏ, ਉਹਨਾਂ ਨੇ ਕਹਿਤਾ ਵੀ ਇਹਦਾ ਇੰਨਾ ਖਰਚਾ ਆਊਗਾ, ਇਹ 2 ਪ੍ਰੋਸੈਸ ਆ, ਇਹਦੇ ਇੰਨਾ ਖਰਚਾ ਆਊਗਾ।
ਉਸ ਦਿਨ ਫਿਰ ਅਸੀਂ ਇੱਕ ਕਰਵਾਇਆ ਆਏ ਸੀ, ਫਿਰ ਵਾਪਸ ਆ ਗਏ। ਅਸੀਂ ਕਿਹਾ ਵੀ ਅੱਜ ਸਾਡੇ ਕੋਲੇ ਜਿਹੜੇ ਪੈਸੇ ਥੋੜ੍ਹੇ, ਕਿਉਂਕਿ ਘਰੋਂ ਆਪਾਂ ਹੁਣ ਲੱਖਾਂ ਰੁਪਈਆ ਤਾਂ ਲੈ ਕੇ ਤੁਰਦੇ ਹੀ ਨਹੀਂਗੇ। 10,000 ਤਾਂ ਉਹਨਾਂ ਨੇ ਲੈ ਲਿਆ MRI ਵਾਲੇ ਨੇ, ਬਾਕੀ ਹਰਿੰਦਰ ਦੀ ਦਵਾਈ ਲਿਆਂਦੀ, ਉੱਧਰ ਖਰਚਾ ਹੋ ਗਿਆ। ਜਦੋਂ ਦੂਸਰੇ ਡਾਕਟਰ ਕੋਲ ਗਏ, ਉਹਨਾਂ ਨੇ ਫੀਸ ਉੱਥੇ ਜਮ੍ਹਾਂ ਕਰਵਾ ਲਈ, ਬਾਕੀ 1500 ਦੀ ਦਵਾਈ ਦੇਤੀ ਉਹਨਾਂ ਨੇ। ਮੇਰੀ 5 ਦਿਨ ਦੀ ਦਵਾਈ ਸੀ ਤੇ 1500 ਦੀ ਉਹਨਾਂ ਨੇ ਉਹ ਦੇਤੀ। ਉਸ ਦਿਨ ਤਾਂ ਅਸੀਂ ਕਾਫੀ ਜ਼ਿਆਦਾ ਪੈਸੇ ਜਿਹੜੇ ਲਾ ਕੇ ਆ ਗਏ ਹਾਂ। ਹਜੇ ਜਿਹੜਾ ਆਪਣਾ ਇਲਾਜ ਆ ਇੱਕ ਹਿਸਾਬ ਨਾਲ ਉਹ ਹਜੇ ਵਿੱਚ ਰਹਿੰਦਾ। ਹੁਣ ਉਹਦੇ 'ਤੇ ਦੇਖੋ ਕਿੰਨਾ ਖਰਚਾ ਆਉਂਦਾ ਜੇ ਆਪਾਂ ਉਹ ਕਰਵਾਉਂਦੇ ਹਾਂ ਤਾਂ, ਜਿਹੜਾ ਡਾਕਟਰ ਦੇ ਹਿਸਾਬ ਨਾਲ ਜਿਵੇਂ ਉਹਨਾਂ ਨੇ ਕਿਹਾ, ਜੇ ਆਪਾਂ ਉਸ ਹਿਸਾਬ ਨਾਲ ਕਰਵਾਉਂਦੇ ਹਾਂ ਤਾਂ। ਸੋਚਦੇ ਆਪਾਂ ਕੁਛ ਆ ਤੇ ਹੋ ਜਾਂਦਾ ਕੁਛ ਆ। ਇਹ ਆਪਾਂ ਇੰਨਾ ਸੋਚਿਆ ਹੀ ਨਹੀਂ ਸੀਗਾ ਵੀ ਜਿਹੜੇ ਚੱਲ ਚੱਕਰ ਆਉਂਦੇ ਆਪਾਂ ਨੂੰ ਐਂ ਹੁੰਦਾ ਵੀ ਜਿਵੇਂ ਥੋੜ੍ਹਾ ਬਹੁਤਾ ਇੱਕ ਦੋ ਦਿਨ ਚੱਕਰ ਆਉਣਗੇ, ਹਟ ਜਾਣਗੇ, ਚਾਹੇ ਥੋੜ੍ਹਾ ਬਹੁਤਾ ਜਿਵੇਂ ਇਹ ਹੋਊਗਾ। ਇੰਨਾ ਵੱਡਾ ਤਾਂ ਸੋਚਿਆ ਹੀ ਨਹੀਂ ਸੀ ਵੀ ਇੰਨਾ ਖਰਚੇ ਵਾਲਾ ਕੰਮ ਨਿਕਲ ਆਊਗਾ, ਇਹ ਵੀ ਬਿਮਾਰੀ ਦਾ ਇੰਨਾ ਖਰਚਾ ਹੋ ਜਾਊਗਾ। ਐਂ ਆਪਾਂ ਤਾਂ ਆਪ ਸੋਚਦੇ ਹਾਂ ਵੀ ਇੰਨੇ ਪੈਸਿਆਂ ਦਾ ਆਪਾਂ ਕੁਛ ਹੋਰ ਲੈ ਆਵਾਂਗੇ। ਆਪ ਤਾਂ ਸੋਚਿਆ ਸੀ ਵੀ ਜਿਵੇਂ ਦੀਵਾਲੀ ਆਉਂਦੀ, ਦੀਵਾਲੀ 'ਤੇ ਅਗਲਾ ਕੋਈ ਹੋਰ ਚੀਜ਼ ਲੈ ਕੇ ਆਉਂਦਾ ਘਰੇ, ਹੈ ਨਾ। ਆਪਾਂ ਦੇਖਦੇ ਹਾਂ ਵੀ ਆਪਾਂ ਆਹ ਖਰੀਦ ਕੇ ਲਿਆਂਦਾ, ਆਪਣੀ ਮਿਹਨਤ ਦੀ ਕਮਾਈ ਨਾਲ ਆਹ ਕੁਛ ਬਣਿਆ, ਪਰ ਜਿਹੜੇ ਡਾਕਟਰਾਂ ਨੂੰ ਪੈਸੇ ਦੇਣੇ ਪੈ ਜਾਂਦੇ ਆ ਨਾ, ਉਹ ਬਹੁਤ ਔਖੇ ਲੱਗਦੇ ਆ। ਉਹ ਨਾ ਕਿਸੇ ਧੀ ਦੇ ਕੰਮ ਆਉਂਦੇ, ਨਾ ਕਿਸੇ ਪੁੱਤ ਦੇ ਕੰਮ ਆਉਂਦੇ ਆ। ਡਾਕਟਰ ਨੇ ਵੈਸੇ ਵੀ ਜਿੰਨੇ ਮੰਗ ਲਏ ਉਨੇ ਹੀ ਦੇਣੇ ਪੈਂਦੇ ਆ ਆਪਾਂ ਨੂੰ ਪੈਸੇ। ਤੇ ਆਪਾਂ ਸੋਚਿਆ ਨਹੀਂ ਸੀਗਾ ਵੀ ਆਹ ਕੁਛ ਬਣ ਜੂਗਾ। ਹੁਣ ਬਾਕੀ ਸਿਰੇ ਇਹ ਆ, ਇਹ ਟੈਨਸ਼ਨ ਵੀ ਆ ਦਿਮਾਗ 'ਤੇ ਹੁਣ ਵੀ ਜੇ ਇਲਾਜ ਕਰਾ ਕੇ ਵੀ ਪਤਾ ਨਹੀਂ ਇਹ ਸਹੀ ਹੋਊਗਾ ਕਿ ਨਾ ਹੋਊਗਾ, ਜਿਹੜੇ ਇੰਨੇ ਚੱਕਰ ਆਉਂਦੇ ਆ ਸਿਰ ਨੂੰ। ਕਿਉਂਕਿ ਜਿਹੜੇ ਹੁਣ 4-5 ਦਿਨ ਹੋ ਗਏ ਦਵਾਈ ਖਾਈ ਜਾਂਦੇ, ਉਹਦੇ ਨਾਲ ਤਾਂ ਹਜੇ ਤੱਕ ਕੋਈ ਫਰਕ ਨਹੀਂ ਪਿਆ ਗਾ। ਹੁਣ ਬਾਕੀ ਇੱਕ ਦੋ ਦਿਨਾਂ ਤੱਕ ਫਿਰ ਠਹਿਰ ਕੇ ਡਾਕਟਰ ਕੋਲ ਜਾਵਾਂਗੇ, ਫਿਰ ਪੁੱਛਦੇ ਹਾਂ ਵੀ ਕੀ ਕਹਿੰਦੇ ਆ ਉਹ, ਫਿਰ ਦੇਖਦੇ ਹਾਂ। ਪਰ ਆਪਣੇ ਸੋਚਣ ਨਾਲ ਕੁਛ ਨਹੀਂ ਹੁੰਦਾ ਗਾ, ਹੁੰਦਾ ਉਹੀ ਹੈ ਜੋ ਪਰਮਾਤਮਾ ਨੂੰ ਮਨਜ਼ੂਰ ਹੁੰਦਾ, ਉਹੀ ਹੁੰਦਾ। ਆਪਾਂ ਤਾਂ ਕੁਛ ਹੋਰ ਸੋਚਦੇ ਹਾਂ ਤੇ ਬਣ ਕੁਛ ਹੋਰ ਜਾਂਦਾ। ਚਲੋ ਦੇਖਦੇ ਹਾਂ ਕੀ ਬਣਦਾ। ਹੁਣ ਜਿਹੜੇ ਕੰਮ ਧੰਦਿਆਂ ਦਾ ਆਪਣਾ ਟਾਈਮ ਹੋ ਗਿਆ, ਧਾਰਾਂ ਚੋਣੇ ਆਪਾਂ। ਨਾ ਤਾਂ ਸਾਰਾ ਦਿਨ ਪਿਆ ਹੀ ਜਾਂਦਾ ਤੇ ਪਰ ਜਦੋਂ ਸਿਰ ਨੂੰ ਪਰੇਸ਼ਾਨੀ ਆ ਉਦੋਂ ਫਿਰ ਕੰਮ ਕਰਨਾ ਵੀ ਔਖਾ ਲੱਗਦਾ ਤੇ ਸਾਰਾ ਦਿਨ ਪੈ ਕੇ ਵੀ ਨਹੀਂ ਲੰਘਦਾ। ਘੰਟਾ 2 ਘੰਟੇ ਆਪਾਂ ਬਸ ਪੈ ਸਕਦੇ ਹਾਂ, ਇਸ ਤੋਂ ਵੱਧ ਤਾਂ ਆਪਾਂ ਸਾਰਾ ਦਿਨ ਪੈ ਵੀ ਨਹੀਂ ਸਕਦੇ ਗੇ। ਪੈ ਕੇ ਤਾਂ ਫਿਰ ਸਾਰਾ ਸਰੀਰ ਹੀ ਐਂ ਹੋ ਜਾਂਦਾ ਵੀ ਜਿਵੇਂ ਆਪਾਂ ਬਹੁਤ ਜ਼ਿਆਦਾ ਸਖਤ ਬਿਮਾਰ ਹੁੰਦੇ ਹਾਂ, ਚਾਹੇ ਬੁਖਾਰ ਬਹੁਤ ਜ਼ਿਆਦਾ ਚੜ੍ਹਿਆ ਹੁੰਦਾ ਆਪਾਂ ਨੂੰ, ਪੈ ਕੇ ਫਿਰ ਸਾਰਾ ਸਰੀਰ ਐਂ ਹੋ ਜਾਂਦਾ। ਹੁਣ ਆਪਾਂ ਧਾਰਾਂ ਚੋਂਦੇ ਹਾਂ, ਉੱਧਰ ਇੱਕ ਧਾਰ ਤਾਂ ਸਰਬਜੀਤ ਚੋ ਦੂਗੀ, ਇੱਕ ਮੈਂ ਨਾਲ ਚਵਾ ਦਿੰਦੀ ਹੁੰਦੀ ਹਾਂ, ਫਿਰ ਦੇਖਦੇ ਹਾਂ।
ਬਈ ਆ ਕੇ ਦੇਖ, ਅੱਗ ਕੱਢੀ ਜਾਂਦਾ।
ਇੱਧਰ ਦੇਖੋ ਹਰਿੰਦਰ ਸਾਡਾ ਫੋਨ ਤੇ ਦੇਖੋ ਇੱਧਰ ਗੇਮ ਖੇਡ ਰਿਹਾ। ਹਰਿੰਦਰ, ਕਿੰਨਾ ਟਾਈਮ ਹੋ ਗਿਆ ਗੇਮ ਖੇਡਦੇ ਨੂੰ?
ਪਤਾ ਨਹੀਂ।
ਹੈਂ?
ਪਤਾ ਨਹੀਂ।
ਪਤਾ ਨਹੀਂ। ਪਤਾ ਕਿਹਨੂੰ ਆ? ਫੋਨ ਤਾਂ ਤੇਰੇ ਹੱਥ 'ਚ ਆ। ਦੇਖੋ ਇੱਧਰ ਪੇਪਰ ਕਿੰਨੇ ਹੋ ਗਏ ਤੇ ਕਿੰਨੇ ਰਹਿ ਗਏ?
ਦੋ ਰਹਿ ਗਏ।
ਦੋ ਰਹਿ ਗਏ। ਚਾ ਬਸ ਰੱਖਦੇ ਹੁਣ ਇਹਨੂੰ, ਬਹੁਤ ਖੇਡ ਲਈ ਗੇਮ, ਰੱਖਦੇ ਹੁਣ ਇਹਨੂੰ।
ਰੱਖ ਦਿੰਦੀ ਹਾਂ। ਇੱਕ ਮਿੰਟ।
ਇੱਧਰ ਬੈਠਾ ਹਰਮਨ। ਹਾਂਜੀ ਹਰਮਨ, ਟੀਵੀ ਦੇਖ ਰਹੇ ਆ। ਇੱਕ ਜਣਾ ਫੋਨ ਤੇ, ਇੱਕ ਟੀਵੀ ਤੇ।
ਹੁਣੇ ਤਾਂ ਚਲਾਇਆ ਹਜੇ।
ਕਿੰਨੇ ਪੇਪਰ ਰਹਿ ਗਏ?
ਤਿੰਨ।
ਤਿੰਨ ਰਹਿੰਦੇ ਆ। ਹਾਂਜੀ, ਉਧਰ ਪੱਕਦੀ ਆ ਰੋਟੀ। ਦੁੱਧ ਗਰਮ ਕਰਾਂਗੇ ਪਹਿਲਾਂ, ਫਿਰ ਬਸ ਰੋਟੀ ਪਕਾ ਲਾਂਗੇ। ਧਾਰਾਂ ਆਪਾਂ ਚੋ ਲਈਆਂ। ਜਿਹੜੇ ਵੀ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਸਾਡੀਆਂ ਹਰ ਇੱਕ ਵੀਡੀਓ ਜਿਹੜੀ ਉਹ ਤੁਹਾਡੇ ਤੱਕ ਪਹੁੰਚ ਸਕੇ। ਉੱਧਰ ਚੁੱਲ੍ਹੇ 'ਚ ਅੱਗ ਮਚਾਈ ਆ ਤੇ ਦੁੱਧ ਗਰਮ ਹੋਣ ਵਾਸਤੇ ਰੱਖਿਆ। ਇਸ ਤੋਂ ਬਾਅਦ ਰੋਟੀ ਪੱਕੂਗੀ ਚੁੱਲ੍ਹੇ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ? ਠੀਕ ਠਾਕ? ਚਲੋ ਜੀ, ਆਪਾਂ ਹੁਣ ਕਰਦੇ ਰੋਟੀਆਂ ਦੀ ਤਿਆਰੀ। ਇੱਧਰ ਧਾਰਾਂ ਚੋ ਕੇ ਆਪਾਂ ਦੁੱਧ ਗਰਮ ਰੱਖ ਲਿਆ ਤੇ ਇੱਧਰ ਆਪਾਂ ਰੋਟੀਆਂ ਦਾ ਵੀ ਸਾਰਾ ਸਮਾਨ ਲੈ ਆਏ ਸੀ। ਹੁਣ ਫੇਰ ਗਰਮੀ ਹੋਈ ਪਈ ਆ ਨਾ। ਪਹਿਲਾਂ ਰੱਬ ਮੀਂਹ ਪਾਉਣ ਲੱਗ ਪਿਆ ਤੇ ਜ਼ਿਆਦਾ ਹੀ ਪਾਈ ਗਿਆ, ਹੁਣ ਫੇਰ ਗਰਮੀ ਕਰਤੀ। ਕਹਿੰਦੇ ਅੱਸੂ ਦਾ ਮਹੀਨਾ ਥੋੜ੍ਹਾ ਜਿਹਾ ਠੀਕ ਹੋ ਜਾਂਦਾ, ਪਰ ਹੁਣ ਅੱਸੂ ਦੇ ਮਹੀਨੇ 'ਚ ਵੀ ਭਾਦੋਂ ਵਰਗੀ ਗਰਮੀ ਹੋਈ ਪਈ ਆ।
ਹੁਣ ਇੰਨਾ ਬਸ ਜਿਹੜੀ ਹਵਾ ਵਗਦੀ ਹੁੰਦੀ ਉਹ ਠੰਡੀ ਆਉਂਦੀ ਆ, ਵੀ ਉਹ ਹਵਾ ਨਹੀਂ ਗਰਮ ਆਉਂਦੀ, ਤੇ ਪਰ ਗਰਮੀ ਤਾਂ ਬਹੁਤ ਜ਼ਿਆਦਾ ਹੋਈ ਪਈ ਆ।
ਹਾਂ, ਉਹ ਉਧਰ ਡੈਡੀ ਹੋਏ ਗਾਣੇ ਸੁਣ ਰਹੇ ਆ।
ਤੁਹਾਨੂੰ ਆਵਾਜ਼ ਸੁਣਦੀ ਹੋਣੀ ਹੈ ਵਿੱਚ ਗਾਣਿਆਂ ਦੀ। ਸਾਡੇ ਡੈਡੀ ਸਾਰਾ ਦਿਨ ਗਾਣੇ ਸੁਣਦੇ ਆ ਟੀਵੀ ਤੇ, ਇੱਕ ਮਿੰਟ ਵੀ ਜਿਹੜਾ ਟੀਵੀ ਉਹ ਬੰਦ ਨਹੀਂ ਹੁੰਦਾ ਹੈਗਾ।
ਡੈਡੀ ਸਾਰਾ ਦਿਨ ਟੀਵੀ ਲਾ ਕੇ ਗਾਣੇ ਸੁਣਦੇ ਆ।
ਸਾਰਾ ਦਿਨ ਟੀਵੀ ਤੇ ਗਾਣੇ ਹੀ ਚੱਲਦੇ ਰਹਿੰਦੇ ਆ ਬਸ। ਨਾਲ ਸਾਨੂੰ ਵੀ ਸੁਣਾਉਂਦੇ ਰਹਿੰਦੇ ਆ ਸਾਰੀ ਦਿਹਾੜੀ ਗਾਣੇ, ਤੇ ਨਾਲ ਆਪ ਵੀ ਸੁਣਦੇ ਰਹਿੰਦੇ ਆ।
ਬਾਬੇ ਦੀ ਗੱਲ ਥੋੜੇ ਜਿਹੇ ਮੁੜਿਆ।
ਚਲੋ ਜੀ, ਹੁਣ ਬਸ ਰੋਟੀ ਪੱਕੂਗੀ ਆਪਣੀ, ਧਾਰਾਂ ਆਪਾਂ ਚੋਲੀਆਂ, ਰੋਟੀਆਂ ਪਕਾ ਕੇ ਖਾ ਕੇ ਬਸ ਨਹਾਉਣਾ। ਕੋਈ ਪਹਿਲਾਂ ਨਹਾ ਲੈਂਦਾ, ਕੋਈ ਬਾਅਦ ਚ ਨਹਾ ਲੈਂਦਾ।
ਹਰਿੰਦਰ ਨੇ ਹਰਿੰਦਰ ਦਾ
ਹਰਿੰਦਰ ਤਾਂ ਜਦੋਂ ਦਾ ਸਕੂਲੋਂ ਆਇਆ ਅੰਦਰ ਹੀ ਬੈਠਾ ਵੈਸੇ।
ਉਹ ਤਾਂ ਫੋਨ ਤੇ ਲੱਗਿਆ ਪਿਆ ਹੁਣ ਵੀ ਜੋਰੋ ਜੋਰ ਗੇਮ ਖੇਡਣ।
ਉਹਦਾ ਹੁਣ ਫਿਰ ਖੇਡਣਾ ਬੰਦ ਹੋ ਗਿਆ ਜਿੱਦਣ ਦਾ ਹੁਣ ਦਵਾਈ ਲਿਆਇਆ। ਹੁਣ ਅੱਗੇ ਛਾਲਾਂ ਛੂਲਾਂ ਮਾਰ ਲੈਂਦਾ ਸੀਗਾ।
ਅੱਗੇ ਕਹੀ ਨੂੰ ਵੀ ਦਾਅ ਲਾ ਜਾਂਦਾ ਸੀ ਨਾ, ਇੱਥੋਂ ਥਾਂ ਪੱਟ ਲਿਆ, ਉੱਥੋਂ ਥਾਂ ਪੱਟ ਲਿਆ।
ਹਾਂ, ਅੱਗੇ ਕਹੀ ਨਾਲ ਇੱਥੋਂ ਥਾਂ ਪੱਟ ਲੈਂਦਾ ਸੀ। ਹੁਣ ਫਿਰ ਡਾਕਟਰ ਨੇ ਛਾਲਾਂ ਛੂਲਾਂ ਬੰਦ ਕਰਤੀਆਂ, ਹੁਣ ਫਿਰ ਉਹਦਾ ਟਾਈਮ ਪਾਸ ਨਹੀਂ ਹੁੰਦਾ।
ਦੁਪਹਿਰੇ ਬੈਠਾ ਸੀ।
ਪੜ੍ਹ ਲੈਂਦਾ
ਮੈਂ ਪੁੱਛਿਆ, ਮੈਂ ਕਿਹਾ ਕਿੰਨਾ ਟਾਈਮ ਹੋ ਗਿਆ ਫੋਨ ਲੈ ਕੇ ਬੈਠੇ ਨੂੰ, ਆਂਹਦਾ ਪਤਾ ਨੀ ਗਾ।
ਪੜ੍ਹ ਲੈਂਦਾ ਜਿੰਨਾ ਚਿਰ ਪੜ੍ਹਨਾ ਹੁੰਦਾ। ਫਿਰ ਬਸ ਹੁਣ ਦੋ ਛੁੱਟੀਆਂ ਆ ਪੇਪਰ 'ਚ, ਇੱਕ ਅੱਜ ਸੀਗੀ, ਇੱਕ ਕੱਲ ਨੂੰ ਵੀ ਹਜੇ ਛੁੱਟੀ ਆ। ਦੋ ਚਾਰ ਦਿਨ ਤਾਂ ਇਹਨੇ ਚੰਗੀ ਟੈਨਸ਼ਨ ਬਣਾਈ।
ਹੋਰ ਸਾਰਾ ਦਿਨ ਢਿੱਡ ਢਿੱਡ ਹੀ ਹੋਈ ਜਾਂਦੀ ਸੀਗੀ।
ਉਹ ਵੀ ਟੈਨਸ਼ਨ ਹੋ ਗਈ ਸੀ, ਪਤਾ ਨਹੀਂ ਕਾਹਤੋਂ ਐ ਕਰਦਾ। ਹੁਣ ਤਾਂ 2 ਦਿਨ ਹੋ ਗਏ, ਸਹੀ ਹੈ ਥੋੜਾ ਜਿਹਾ।
ਚਲੋ ਜੀ, ਆਪਾਂ ਵੀਡੀਓ the we and ਕਰਦੇ ਆਂ, ਮਿਲਦੇ ਆਂ ਕਿਸੇ ਨਵੇਂ ਵਲੌਗ ਦੇ ਨਾਲ। ਹੁਣ ਬਸ ਰੋਟੀ ਦੀ ਤਿਆਰੀ ਹੈ ਇੱਧਰ। ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।